ਉਹ ਨਾ, ਉਹ ਨਾਰੇ।
ਲਾਗੂ ਕਰੋ, ਲਾਗੂ ਕਰੋ। ਮਨਰੇਗਾ ਦੀ 700 ਰੁਪਏ ਦਿਹਾੜੀ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਰੇਟਾਂ ਦਾ 15,000 ਪ੍ਰਤੀ ਮਹੀਨਾ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ।
ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ। ਇੱਥੇ ਹੀ ਰੱਖ। ਮਨਰੇਗਾ ਅਧਿਕਾਰ ਅੰਦੋਲਨ ਪੰਜਾਬ ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਮਨਰੇਗਾ ਨੂੰ 5 ਏਕੜ ਦੀ ਖੇਤੀ ਵਿੱਚ ਲਾਗੂ ਕਰੋ। ਮਜ਼ਦੂਰਾਂ ਦੇ ਕੀਤੇ ਕੰਮਾਂ ਦੇ ਬਕਾਏ ਜਾਰੀ ਕਰੋ। ਮਜ਼ਦੂਰ ਲੋਕਾਂ ਨਾਲ ਧੋਖੇਬਾਜ਼ੀ ਨਹੀਂ ਚਲੇਗੀ।
ਵੀ ਆਓ ਸਾਰੇ ਇਕੱਠੇ ਹੋ ਕੇ ਰਲ ਕੇ ਕਰੀਏ, ਇਹ ਸਾਰਾ ਕੰਮ ਕਰੀਏ। ਇੱਕ ਬੇਨਤੀ ਆਖਰੀ, 8 ਜਿਹੜੀ ਮਾਰਚ ਆ ਰਿਹਾ, ਉਹ ਔਰਤਾਂ ਦਾ ਕੌਮਾਂਤਰੀ ਦਿਵਸ ਹੈ। 8 ਮਾਰਚ ਨੂੰ ਔਰਤਾਂ ਦਾ ਦਿਨ ਹੈ। ਸਾਰੀਆਂ ਔਰਤਾਂ ਇਕੱਠੇ ਹੋ ਕੇ, ਮੈਂ ਦੱਸ ਦਿਆਂ, ਕਿਤੇ ਨਾ ਕਿਹੋ ਵੀ ਇਹ ਤਾਂ ਬੰਦੇ ਬੰਦੇ ਹੀ ਬੋਲੀ ਜਾਂਦੇ, ਸਾਡੇ ਤੇ ਔਰਤਾਂ ਲੀਡਰ ਹੈ ਬਹੁਤ। ਅੱਜ ਕੁਦਰਤੀ ਉਹ ਗੱਲ ਨਹੀਂ ਬਣ ਸਕੀ, ਉਹਨਾਂ ਨੇ ਹੀ ਆਉਣਾ ਸੀਗਾ। ਅੱਜ ਤਾਂ ਉਹਨਾਂ ਦੇ ਨੁਮਾਇੰਦੇ ਹੀ ਬਣ ਕੇ ਆਉਣਾ ਸੀਗਾ, ਉਹਨਾਂ ਨੇ ਤੁਹਾਡੇ ਨਾਲ ਗੱਲ ਕਰਨੀ ਸੀ। ਸਾਡੇ ਕੋਲ ਔਰਤਾਂ ਦੇ ਵੱਡੇ ਲੀਡਰ ਹੈ, ਮੇਰੇ ਘਰ ਵਾਲੀ ਆਪ ਜਿਹੜੀ ਹੈ, ਉਹ ਮਨਰੇਗਾ ਦੀ ਲੀਡਰ ਹੈ, ਸਰਪੰਚ ਵੀ ਹੈ। ਸੋ ਮਤਲਬ ਸਾਡੇ ਕੋਲ ਡਾਕਟਰ ਹੈ, ਵਕੀਲ ਹੈ, ਲੜਕੀਆਂ ਹੈ, ਇਹ ਸਾਰਾ ਤੁਸੀਂ ਲੀਡਰ ਬਣਨਾ। ਲੀਡਰ ਹੁਣ ਸਾਡੀ ਤਾਂ ਹੁਣ ਉਮਰ ਲੰਘ ਚੁੱਕੀ ਹੈ ਲੀਡਰ ਤੁਸੀਂ ਬਣਨਾ, ਤੁਸੀਂ ਬਣੋ, ਸਾਡਾ ਆਸ਼ੀਰਵਾਦ ਹੋਏਗਾ, ਤੁਹਾਡੇ ਨਾਲ ਚੱਲਾਂਗੇ ਡਟ ਕੇ। ਸੋ ਅੱਗੇ ਨੂੰ ਜਿਹੜੇ ਹੈ ਉਹ ਸਾਡੇ ਔਰਤਾਂ ਦੇ ਲੀਡਰ ਵੀ ਆਇਆ ਕਰਨਗੇ, ਉਹ ਤੁਹਾਡੇ ਨਾਲ ਗੱਲ ਵੀ ਕਰਿਆ ਕਰਨਗੇ, ਤੁਹਾਡੇ ਹੋਰ ਜਿਹੜੇ ਮਸਲੇ ਹੈ ਉਹ ਵੀ ਵਿਚਾਰਨਗੇ। ਕਿਤੇ ਪੁਲਿਸ ਧੱਕਾ ਕਰਦੀ ਹੈ, ਕਿਤੇ ਗੁੰਡੇ ਧੱਕਾ ਕਰਦੇ ਹੈ, ਉਹ ਵੀ ਵਿਚਾਰਨਗੇ। ਸੋ ਕਿਤੇ ਕੋਈ ਘਬਰਾਉਣ ਦੀ ਲੋੜ ਨਹੀਂ, ਲੇਕਿਨ ਇੱਕ ਇੱਕ ਗੱਲ ਦੇ ਭੁਲੇਖੇ 'ਚ ਨਹੀਂ ਕਦੇ ਆਉਣਾ। ਕੋਈ ਤੁਹਾਨੂੰ ਕਹਿ ਦੇਵੇ ਬਈ ਮੀਟਿੰਗ ਨਹੀਂ ਕਰਨੀ, ਕੋਈ ਬੀਡੀਓ ਕਹਿ ਦੇਵੇ, ਕੋਈ ਏਡੀਸੀ ਕਹਿ ਦੇਵੇ, ਜਿਹੜਾ ਇੱਦਾਂ ਕਹਿੰਦਾ ਕਾਟਾ ਮਾਰੋ ਤੁਰੰਤ ਤੇ ਉਹਨੂੰ ਠੋਕ ਕੇ ਜਵਾਬ ਦਿਓ ਵੀ ਤੁਸੀਂ ਸਾਨੂੰ ਇਕੱਠੇ ਹੋਣ ਤੋਂ ਕਿਉਂ ਰੋਕ ਰਹੇ ਹੋ? ਅਸੀਂ ਤੁਹਾਡਾ ਕੋਈ ਚੱਕ ਰਹੇ ਹਾਂ? ਅਸੀਂ ਆਪਣੇ ਹੱਕਾਂ ਦੀ ਗੱਲ ਕਰਨੀ ਹੈ, ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੀ ਗੱਲ ਕਰਨੀ ਹੈ। ਸੋ ਸਾਰਿਆਂ ਦਾ ਅੰਤ ਦੇ ਵਿੱਚ ਫੇਰ ਇੱਕ ਵਾਰੀ ਧੰਨਵਾਦ, ਤੁਹਾਡਾ ਬਹੁਤ ਮਿਹਰਬਾਨੀ।
ਧੰਨਵਾਦ ਜੀ। ਸਾਥੀ ਕਰਨ ਰਾਣਾ ਜੀ ਨੇ ਕਾਫੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ।
ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਇਕੱਤਰਤਾ ਜੀ ਇਸ ਪੈਲ ਹਲਕੇ ਦੇ ਵਿੱਚ ਜਿਹੜੇ ਮਨਰੇਗਾ ਦੇ ਕੰਮ ਕਰਦੇ ਬੀਬੀਆਂ ਤੇ ਬੰਦੇ ਨੇ, ਉਹਨਾਂ ਦਾ ਇਕੱਠ ਹੋਇਆ। ਇਹ ਇਕੱਠ ਕਰਨ ਦਾ ਮਕਸਦ ਕੀ ਆ ਵੀ 2005 ਦੇ ਵਿੱਚ ਯੂਪੀਏ ਸਰਕਾਰ ਦੇ ਵੇਲੇ, ਜਿਸ ਸਮੇਂ ਯੂਪੀਏ ਸਰਕਾਰ ਦੇ ਉਹਨਾਂ ਦੀ ਕਾਂਗਰਸ ਦੀ ਗਿਣਤੀ ਘੱਟ ਸੀਗੀ ਪਾਰਲੀਮੈਂਟ ਦੇ ਵਿੱਚ ਤੇ ਖੱਬੇ ਪੱਖੀ ਪਾਰਟੀਆਂ ਦੇ ਬਾਅਦ ਤੇ ਐਮਐਲਏ ਸੀ, ਉਸ ਸਮੇਂ ਉਹਨਾਂ ਐਮਪੀਆਂ ਦੀ ਮੰਗ ਤੇ ਉਹਨਾਂ ਨੇ ਕਿਹਾ ਸਾਨੂੰ ਮਿਨਿਸਟਰੀ ਨਹੀਂ ਚਾਹੀਦੀ, ਰੁਜ਼ਗਾਰ ਦਿਓ। ਇੱਕ ਮਨਰੇਗਾ ਦਾ ਐਕਟ ਬਣਿਆ, ਉਸ ਸਮੇਂ ਨਰੇਗਾ ਸੀ, National Rural Employment Guarantee Act, ਜਿਹਦੇ ਮੁਤਾਬਕ ਜਿਹੜਾ ਹੁਣ ਮਨਰੇਗਾ ਬਣ ਗਿਆ, ਜਿਹਦੇ ਮੁਤਾਬਕ ਪਿੰਡਾਂ ਦੇ ਵਿੱਚ ਹਰ ਪਰਿਵਾਰ ਨੂੰ 100 ਦਿਨ ਦਾ ਕੰਮ ਦੇਣਾ, ਗਰੰਟੀ, ਕੰਮ ਮੰਗਣ ਤੇ ਦੇਣਾ ਜਦੋਂ ਉਹਨਾਂ ਲੋੜ ਆ। ਜੇ 15 ਦਿਨ ਚ ਮੰਗ ਤੇ ਨਹੀਂ ਮਿਲਦਾ ਕੰਮ ਤਾਂ ਉਹਨੂੰ ਬੇਰੁਜ਼ਗਾਰੀ ਭੱਤਾ ਦੇਣਾ। ਪਰ ਅਸੀਂ ਅੱਜ ਦੇਖ ਰਹੇ ਹਾਂ ਵੀ ਜਦੋਂ ਦਾ ਇਹ ਮਨਰੇਗਾ ਦਾ ਕੰਮ ਸ਼ੁਰੂ ਹੋਇਆ, ਉਸ ਤੋਂ ਬਾਅਦ ਯੂਪੀਏ ਦੀ ਸਰਕਾਰ ਤੋਂ ਬਾਅਦ ਮੋਦੀ ਦੀ ਸਰਕਾਰ ਬਣ ਗਈ 2014 ਚ। ਮੋਦੀ ਨੇ ਗੱਦੀ ਤੇ ਬੈਠ ਕੇ ਕਹਿਤਾ ਵੀ ਇਹ ਤਾਂ ਚਿੱਟਾ ਹਾਥੀ ਆ, ਇਹ ਤਾਂ ਬੇਫਾਇਦਾ ਕੰਮ ਆ, ਇਹ ਬੰਦ ਹੋਣਾ ਚਾਹੀਦਾ। ਲੋਕਾਂ ਦੇ ਪ੍ਰੈਸ਼ਰ 'ਚ, ਦਬਾਅ 'ਚ, ਵਿਰੋਧਤਾ ਕਰਕੇ ਉਹ ਮਨਰੇਗਾ ਐਕਟ ਨੂੰ ਖਤਮ ਤਾਂ ਨਹੀਂ ਕਰ ਸਕਿਆ, ਪਰ ਦਿਨ ਬ ਦਿਨ ਪ੍ਰੈਕਟੀਕਲੀ ਆ ਜਿਹੜਾ ਮਨਰੇਗਾ ਨੂੰ ਖਤਮ ਕੀਤਾ ਜਾ ਰਿਹਾ। ਮਨਰੇਗਾ ਜਿੱਥੇ ਲਾਗੂ ਆ ਉੱਥੇ ਕੰਮ ਨਹੀਂ ਕਰਾਇਆ ਜਾ ਰਿਹਾ। 5 ਏਕੜ ਤੱਕ ਦੀ ਖੇਤੀ ਦੇ ਵਿੱਚ ਖਾਸ ਕਰਕੇ ਜਿਹੜੀ ਬਾਗਬਾਨੀ ਆ, ਹਾਰਟੀਕਲਚਰ ਆ, ਫੁੱਲਾਂ ਦੀ ਖੇਤੀ ਆ, ਐਨੀਮਲ ਹਸਬੈਂਡਰੀ ਆ, ਉੱਥੇ ਕੰਮ ਕਰਾਂ, ਕਿਤੇ ਵੀ ਕੰਮ ਨਹੀਂ ਕਰਾਇਆ ਗਿਆ। ਕਿਤੇ ਵੀ ਜਦੋਂ ਕੰਮ ਨਹੀਂ ਦਿੱਤਾ ਗਿਆ, ਕਿਤੇ ਬੇਰੁਜ਼ਗਾਰੀ ਭੱਤਾ ਨਹੀਂ ਦਿੱਤਾ ਗਿਆ। ਤੇ ਇਸ ਨੂੰ ਪਿੰਡਾਂ ਦੇ ਵਿੱਚ ਕੁਝ ਲੋਕਾਂ ਨੇ ਫੁੱਟ ਪਾਉਣ ਦਾ ਕੰਮ ਸ਼ੁਰੂ ਕਰ ਲਿਆ। ਜਿਹੜਾ ਕੋਈ ਸਰਪੰਚ ਕਹੇ ਵੀ ਬਦਲਦੇ ਆ, ਉਹ ਆਪਣੇ ਮੁਤਾਬਕ ਉਹਨਾਂ ਨੂੰ ਕੰਮ ਦੇ ਦਿਓ। ਇਹ 'ਚ ਭ੍ਰਿਸ਼ਟਾਚਾਰ ਵੀ ਵਧਿਆ। ਅੱਜ ਜਿਸ ਸਟੇਜ ਤੇ ਮਨਰੇਗਾ ਆ ਗਿਆ, ਜਦੋਂ ਕਿ ਪਿੰਡਾਂ ਦੇ ਵਿੱਚ ਰੁਜ਼ਗਾਰ ਦੀ ਬਹੁਤ ਜ਼ਰੂਰਤ ਆ। ਖੇਤੀ ਦੇ ਵਿੱਚੋਂ ਮੈਕਨਾਈਜੇਸ਼ਨ ਨੇ, ਪੈਸਟੀਸਾਈਡ ਨੇ, ਕੀੜੇਮਾਰ ਦਵਾਈਆਂ ਨੇ ਕੰਮ ਖਤਮ ਕਰਤਾ। ਸਰਕਾਰੀ ਨੌਕਰੀਆਂ ਨਹੀਂ ਮਿਲ ਰਹੀਆਂ ਮੁੰਡਿਆਂ ਨੂੰ। ਜਦੋਂ ਇਹ ਕੰਮ ਦੀ ਬਹੁਤ ਲੋੜ ਆ, ਉਸ ਸਮੇਂ ਹਰ ਸਾਲ ਬਜਟ ਘਟਾਇਆ ਜਾ ਰਿਹਾ ਹੈ। ਮੋਦੀ ਸਰਕਾਰ ਨੇ ਪਿਛਲੇ ਸਾਲ ਸਮੇਂ ਦੇ ਵਿੱਚ ਜਿਹੜਾ 1,16,000 ਕਰੋੜ ਦਾ ਬਜਟ ਸੀ, ਇਸ ਵਾਰ ਘਟਾ ਕੇ 86,000 ਕਰੋੜ ਦਾ ਕਰਤਾ, ਜਦੋਂ ਕਿ ਰੁਪਈਏ ਦੀ ਕੀਮਤ ਘਟ ਗਈ ਆ। ਇਹ ਮਤਲਬ ਵਧਣਾ ਚਾਹੀਦਾ ਸੀ। ਤੇ ਉਹਦੇ ਨਾਲ ਹੀ ਪਿਛਲਾ 6000 ਕਰੋੜ ਦਾ ਪਿਛਲਾ ਬਕਾਇਆ ਪਿਆ, ਜਿਹਦੇ ਨਾਲ ਲਾਜ਼ਮੀ ਆ ਵੀ 100 ਦਿਨ ਦਾ ਕੰਮ ਕੀ, ਪਹਿਲਾਂ ਵੀ 100 ਦਿਨ ਨਹੀਂ ਮਿਲਦਾ, ਕਿਤੇ 30 ਦਿਨ ਮਿਲਦਾ, 40 ਦਿਨ ਮਿਲਦਾ। ਇਹ 86,000 ਕਰੋੜ ਨਾਲ ਜੇ 6000 ਕਰੋੜ ਰੁਪਈਆ ਪਿਛਲਾ ਦੇ ਦਈਏ, 80,000 ਕਰੋੜ ਨਾਲ ਸਾਰੇ ਦੇਸ਼ ਦੇ ਵਿੱਚ 15-20 ਦਿਨ ਤੋਂ ਵੱਧ ਵੀ ਔਸਤ ਕੰਮ ਨਹੀਂ ਮਿਲੂਗਾ। ਸੋ ਅਸੀਂ ਸਮਝਦੇ ਹਾਂ ਵੀ ਅੱਜ ਬੇਰੁਜ਼ਗਾਰੀ ਦੇਸ਼ ਦਾ ਬੜਾ ਵੱਡਾ ਮੁੱਦਾ ਹੈਗਾ। ਇਸ ਮੁੱਦੇ ਨੂੰ ਇਹ ਇਕੱਲਾ ਮਜ਼ਦੂਰਾਂ ਦਾ ਨਹੀਂ ਹੈ, ਇਹ ਕਿਸਾਨਾਂ ਦਾ ਵੀ ਹੈ, ਲੋਕਾਂ ਦਾ ਵੀ ਹੈ। ਜਿੱਥੇ ਅੱਜ ਕੇਂਦਰ ਸਰਕਾਰ, ਸਰਕਾਰੀ ਮਹਿਕਮੇ, ਸਰਕਾਰੀ ਅਦਾਰੇ ਅਡਾਨੀਆਂ ਅੰਬਾਨੀਆਂ ਨੂੰ ਵੇਚ ਰਹੀ ਆ, ਸਾਰਾ ਕੁਝ ਉਹਨਾਂ ਨੂੰ ਦਿੱਤਾ ਜਾ ਰਿਹਾ, ਉੱਥੇ ਜਿਹੜਾ ਟਾਰਗੇਟ ਆ ਜਿਹਦਾ ਪਿੰਡ, ਉਹ ਪਿੰਡ ਖਤਮ ਕਰਨਾ ਚਾਹੁੰਦਾ ਵੀ ਪਿੰਡ ਖਤਮ ਹੋ ਜਾਣ, ਖੇਤੀ ਹੈ ਜਿਹੜੀ ਉਹ ਕਿਸਾਨਾਂ ਕੋਲ ਖੋਹ ਕੇ ਵੱਡੇ ਕਾਰਪੋਰੇਟਾਂ ਨੂੰ ਦੇ ਦਈਏ, ਨਾਲ ਹੀ ਮਨਰੇਗਾ ਖਤਮ ਹੋ ਜੇ, ਉਸ ਲਈ ਤੇ ਚੱਲਦਾ। ਅਸੀਂ ਸਮਝਦੇ ਹਾਂ ਵੀ ਅੱਜ ਲੜਾਈ ਹੈ ਜਿਹੜੀ ਮਨਰੇਗਾ ਦੀ ਲੜਾਈ ਇਕੱਲੇ ਮਜ਼ਦੂਰਾਂ ਦੀ ਨਹੀਂ, ਇਹ ਲੜਾਈ ਪਿੰਡ ਬਚਾਉਣ ਦੀ ਆ, ਰੁਜ਼ਗਾਰ ਬਚਾਉਣ ਦੀ ਆ। ਇਹਦੇ ਤੇ ਵੱਡੀ ਮੋਬਿਲਾਈਜੇਸ਼ਨ ਦੀ, ਵੱਡੀ ਅੰਦੋਲਨ ਦੀ ਲੋੜ ਆ, ਜਿਹਦੇ ਤੇ ਮਨਰੇਗਾ ਅਧਿਕਾਰ ਅੰਦੋਲਨ ਪੰਜਾਬ ਦੇ ਵਿੱਚ ਕੰਮ ਕਰ ਰਿਹਾ। ਅਸੀਂ ਭਾਈ ਲਾਲੋ ਲੋਕ ਮੰਚ ਵੱਲੋਂ ਇੱਕ ਵੱਡੀ ਅੰਦੋਲਨ ਆ ਜਿਹੜੇ ਪੰਜਾਬ ਦੇ ਵਿੱਚ ਲੋਕਾਂ ਦੇ ਮੁੱਦਿਆਂ ਦੇ ਉੱਤੇ, ਜਿਹਦੇ ਰੁਜ਼ਗਾਰ ਦਾ ਮੁੱਦਾ, ਸਿਹਤ ਸੇਵਾਵਾਂ ਦਾ ਮੁੱਦਾ, ਐਜੂਕੇਸ਼ਨ ਦਾ ਮੁੱਦਾ, ਨਸ਼ਿਆਂ ਦਾ ਮੁੱਦਾ, ਭ੍ਰਿਸ਼ਟਾਚਾਰ ਦਾ ਮੁੱਦਾ, ਜ਼ਬਰ ਦਾ ਮੁੱਦਾ, ਜਿੰਨੇ ਮੁੱਦੇ ਨੇ ਇਹਨਾਂ ਤੇ ਇੱਕ ਅੰਦੋਲਨ ਖੜਾ ਕਰਨਾ ਚਾਹੁੰਦੇ ਆ, ਕਿਉਂਕਿ ਅੱਜ ਪਾਰਟੀਆਂ ਨੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਅੱਜ ਇਰਰੈਲੇਵੈਂਟ ਹੋ ਗਈਆਂ ਨੇ। ਅੱਜ ਉਹਨਾਂ ਕੋਲ ਕੋਈ ਲੋਕਾਂ ਦਾ ਏਜੰਡਾ ਨਹੀਂ ਹੈ, ਉਹ ਸੱਤਾ ਤੇ ਅੱਜ ਐਕਸਪੋਜ਼ ਹੋ ਗਏ ਨੇ। ਇਸ ਕਰਨ ਲਈ ਸਾਡਾ ਦੇਸ਼ ਵੀ ਤੇ ਪੰਜਾਬ ਵੀ ਇੱਕ ਸਾਂਝੇ ਅੰਦੋਲਨ ਦੀ ਮੰਗ ਕਰ ਰਿਹਾ, ਜਿਹਦੇ ਵਾਸਤੇ ਅਸੀਂ ਯਤਨਸ਼ੀਲ ਹਾਂ। ਉਸੇ ਦੀ ਕੜੀ ਵੱਲੋਂ ਅੱਜ ਇੱਥੇ ਇਕੱਠ ਕੀਤਾ। ਇਹ ਤੋਂ ਪਹਿਲਾਂ ਅਸੀਂ ਧੂਰੀ ਦੇ ਵਿੱਚ, ਸ਼ੇਰਪੁਰ ਦੇ ਵਿੱਚ, ਮਲੇਰਕੋਟਲੇ ਦੇ ਵਿੱਚ, ਰਾਏਕੋਟ ਦੇ ਵਿੱਚ, ਸੁਧਾਰ ਦੇ ਵਿੱਚ, ਹੋਰਨਾਂ ਥਾਵਾਂ ਤੇ ਇਕੱਠ ਕਰ ਚੁੱਕੇ ਹਾਂ। ਬਲਾਚੌਰ ਦੇ ਵਿੱਚ ਹੋ ਰਹੇ ਨੇ, ਅੱਜ ਇੱਥੇ ਆ ਤੇ ਆਉਣ ਵਾਲੇ ਸਮੇਂ 'ਚ ਹੋਰ ਛੋਟੇ ਇਕੱਠ ਹੋਣਗੇ। ਔਰ ਮਾਰਚ ਦੇ ਐਂਡ ਦੇ ਵਿੱਚ ਅਸੀਂ ਮਾਲਵੇ ਦਾ ਇੱਕ ਵੱਡਾ ਇਕੱਠ ਲੁਧਿਆਣੇ ਦੇ ਵਿੱਚ, ਲੁਧਿਆਣੇ ਦੇ ਆਊਟਰ ਕਿਸੇ ਕਸਬੇ ਦੇ ਵਿੱਚ ਕਰਨ ਜਾ ਰਹੇ ਹਾਂ, ਜਿਹਦੀ ਤਿਆਰੀ 'ਚ ਅਸੀਂ ਪਿੰਡ ਪਿੰਡ ਲੋਕਾਂ ਜਾਵਾਂਗੇ, ਅੰਦੋਲਨ ਖੜਾ ਕਰਾਂਗੇ, ਲੋਕਾਂ ਨੂੰ ਸਮਝਾਵਾਂਗੇ ਸਾਡੀ ਲੜਾਈ ਪਿੰਡ ਨੂੰ ਬਚਾਉਣ ਦੀ ਆ, ਖੇਤੀ ਨੂੰ ਬਚਾਉਣ ਦੀ ਆ, ਰੁਜ਼ਗਾਰ ਨੂੰ ਬਚਾਉਣ ਦੀ ਆ। ਇਸ ਮੁੱਦੇ ਤੇ ਅੱਜ ਦੀ ਜਿਹੜੀ ਇਹ ਰੈਲੀ ਹੋ ਰਹੀ ਆ, ਅਸੀਂ ਮੰਗ ਪੱਤਰ ਵੀ ਦੇਵਾਂਗੇ। ਸਾਨੂੰ ਪਤਾ ਮੰਗ ਪੱਤਰਾਂ ਨੇ ਰੱਦੀ ਟੋਕਰੀ ਸਿੱਟਣਾ ਔਰ ਇਸ ਕਿਸਮ ਦੇ ਹਾਲਾਤ ਅਸੀਂ ਪੈਦਾ ਕਰ ਦਿਆਂਗੇ ਵੀ ਜਿਹੜੇ ਰਾਜ ਕਰਨ ਵਾਲੇ ਨੇ ਵੀ ਕਿਸੇ ਵੀ ਪਾਰਟੀ ਦੇ ਹੋਣ, ਅਫਸਰਸ਼ਾਹੀ ਆ, ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਨਾ ਮੁਸ਼ਕਲ ਹੋ ਜੂ। ਉਹਨਾਂ ਨੂੰ ਜਵਾਬਦੇਹੀ ਲਈ ਮਜਬੂਰ ਕਰ ਦਿਆਂਗੇ ਵੀ ਦੱਸੋ ਤੁਸੀਂ ਕੀ ਕਰਦੇ ਹੋ। ਸੋ ਇਸ ਮੁੱਦੇ ਤੇ ਅਸੀਂ ਅੱਜ ਦਾ ਜਿਹੜਾ ਇਹ ਇੱਥੇ ਇਕੱਠ ਕਰ ਰਹੇ ਹਾਂ।
ਪ੍ਰਧਾਨ ਜੀ, ਕਿੰਨੀਆਂ ਸੇਵਾਵਾਂ ਤੁਹਾਡੇ ਵੱਲੋਂ ਕੋਸ਼ਿਸ਼ਾਂ ਹੋ ਚੁੱਕੀਆਂ ਨੇ ਜੀ ਹੁਣ ਤੱਕ?
ਅਸੀਂ ਜੀ ਹਰ ਸਰਕਾਰ ਵੇਲੇ, ਜੇ ਅਕਾਲੀ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਉਹਨਾਂ ਤੱਕ ਅਪਰੋਚ ਕੀਤੀ, ਜੇ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਹਨਾਂ ਤੱਕ ਅਪਰੋਚ ਕੀਤੀ, ਜੇ ਹੁਣ ਆਮ ਆਦਮੀ ਪਾਰਟੀ ਹੈ ਇਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ, ਅਸੀਂ ਮਿਲ ਰਹੇ ਹਾਂ, ਪਰ ਕਿਸੇ ਵੱਲੋਂ ਕੋਈ ਮਤਲਬ ਅੱਗੇ ਕਦਮ ਨਹੀਂ ਚੁੱਕਿਆ ਜਾ ਰਿਹਾ ਲੋਕਾਂ ਦੇ ਮਸਲੇ ਹੱਲ ਕਰਨ ਦਾ।
ਪ੍ਰਧਾਨ ਜੀ, ਹੋਰ ਤੁਸੀਂ ਕੀ ਕਾਰਨ ਸਮਝਦੇ ਹੋ ਜਿਹੜੀ ਤੁਹਾਡੀ ਇਹ ਆਪਾਂ ਡਿਮਾਂਡਸ ਪਬਲਿਕ ਨੂੰ ਕਰ ਰਹੇ ਹਾਂ, ਲੋਕਲ ਮੁੱਦੇ ਨੇ ਜੀ, ਇਹਨਾਂ ਉੱਤੇ ਸਰਕਾਰ ਗੌਰ ਨਹੀਂ ਕਰ ਰਹੀ?
ਦੇਖੋ, ਸਰਕਾਰਾਂ ਦੇ ਮੁੱਦੇ, ਪਾਰਟੀਆਂ ਦੇ ਮੁੱਦੇ ਲੋਕਾਂ ਦੇ ਮੁੱਦੇ ਨਹੀਂ ਹੈ। ਉਹ ਕੇਵਲ ਤੇ ਕੇਵਲ ਚੋਣਾਂ ਵੇਲੇ ਮਨ ਮੋਹਣੇ ਨਾਅਰੇ ਦਿੰਦੇ ਨੇ, ਲਾਲਚ ਦਿੰਦੇ ਨੇ, ਫ੍ਰੀ ਕੁਛ ਦੇਣ ਦੀ ਗੱਲ ਕਰ ਰਹੇ, ਇੱਕ ਨਹੀਂ ਦੂਜੇ ਤੋਂ ਵੱਧ। ਜਿਵੇਂ ਹੁਣ ਦਿੱਲੀ ਦੇ ਵਿੱਚ ਚੋਣ ਹੋਈ ਆ ਤੇ 2100 ਰੁਪਏ ਆਮ ਆਦਮੀ ਨੇ ਕਿਹਾ ਤੇ ਬੀਜੇਪੀ ਨੇ 2500 ਕਹਿਤਾ। ਕਿਸੇ ਸਮੇਂ ਜਦੋਂ ਮੋਦੀ ਸੱਤਾ 'ਚ ਆਇਆ, ਉਹਨੇ ਕਿਹਾ ਸੀ ਮੈਂ 15 ਲੱਖ ਰੁਪਈਆ ਹਰ ਖਾਤੇ 'ਚ ਲਿਆਊਂ, ਬਾਹਰੋਂ ਪੈਸੇ ਲੈ ਕੇ ਆਉਂਗਾ, 2 ਕਰੋੜ ਲੋਕਾਂ ਨੂੰ ਰੁਜ਼ਗਾਰ ਦਊਂਗਾ। ਕਿਸੇ ਪਾਰਟੀ ਨੇ ਕੋਈ ਕਸਰ ਨਹੀਂ ਛੱਡੀ ਝੂਠ ਬੋਲਣ ਦੀ, ਲੋਕਾਂ ਨੂੰ ਗੁੰਮਰਾਹ ਕਰਨ ਦੀ, ਪਰ ਇਹ ਪੂਰੀ ਤਰ੍ਹਾਂ ਐਕਸਪੋਜ਼ ਹੋ ਚੁੱਕੇ ਨੇ। ਇਹਨਾਂ ਪਾਰਟੀਆਂ ਦਾ ਮੁੱਦਾ ਰੁਜ਼ਗਾਰ ਨਹੀਂ ਹੈ, ਇਹਨਾਂ ਪਾਰਟੀਆਂ ਦਾ ਮੁੱਦਾ ਲੋਕਾਂ ਨੂੰ ਸਿਹਤ ਸਹੂਲਤਾਂ ਦੇਣਾ ਨਹੀਂ ਹੈ, ਐਜੂਕੇਸ਼ਨ ਦੇਣਾ ਨਹੀਂ ਹੈ, ਭ੍ਰਿਸ਼ਟਾਚਾਰ ਖਤਮ ਕਰਨਾ ਨਹੀਂ ਹੈ। ਇਹਨਾਂ ਲੋਕਾਂ ਦਾ ਮੁੱਦਾ ਖੇਤੀ ਬਚਾਉਣਾ ਨਹੀਂ, ਜ਼ਮੀਨ ਬਚਾਉਣਾ ਨਹੀਂ, ਪਿੰਡ ਬਚਾਉਣਾ ਨਹੀਂ, ਸਾਡੀ ਨੌਜਵਾਨ ਪੀੜ੍ਹੀ ਬਚਾਉਣਾ ਨਹੀਂ ਹੈ। ਜੇ ਇਹਨਾਂ ਦਾ ਮੁੱਦਾ ਹੁੰਦਾ ਤਾਂ ਕਿਉਂ ਮਤਲਬ ਵਿਦੇਸ਼ਾਂ ਦੇ ਵਿੱਚੋਂ, ਅਮਰੀਕਾ ਦੇ ਵਿੱਚੋਂ ਸਾਡੇ ਨੌਜਵਾਨ ਮੁੰਡੇ, ਉਹਨਾਂ ਦੇ ਹੱਥਕੜੀਆਂ ਲੱਗ ਕੇ, ਬੇੜੀਆਂ ਲੱਗ ਕੇ ਉਹਨਾਂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ ਨੇ, ਉਹ ਕਿਉਂ ਆਉਂਦੇ? ਤੇ ਜਦੋਂ ਇਹ ਸਾਰਾ ਕੁਝ ਹੋਇਆ, ਵਾਂਗੂ ਤੋਂ ਮਿੱਟੀ ਤੇ ਚੜ੍ਹ ਰਹੀਆਂ ਨੇ ਆਪੋਜੀਸ਼ਨ ਪਾਰਟੀਆਂ ਵੀ। ਮੋਦੀ ਕਹਿੰਦਾ ਜਿੱਥੇ ਕਾਨੂੰਨ ਹੱਕ ਆ, ਮੈਨੂੰ ਜਸਟੀਫਾਈ ਕਰ ਰਿਹਾ ਹੈਗਾ। ਇਹ ਗੱਲ ਦੱਸਦੀ ਆ ਵੀ ਇਹਨਾਂ ਨੂੰ ਕੇਵਲ ਤੇ ਕੇਵਲ ਸੱਤਾ ਚਾਹੀਦੀ ਆ, ਸੱਤਾ ਧਰਮ ਦਾ ਨਾਂ ਵਰਤ ਕੇ ਲੈ ਲਈਏ, ਜਾਤ ਦਾ ਨਾਂ ਵਰਤ ਕੇ ਲੈ ਲਈਏ, ਪੈਸੇ ਵੰਡ ਕੇ ਲੈ ਲਈਏ, ਭੁੱਕੀ ਦੇ ਕੇ ਲੈ ਲਈਏ, ਇਹ ਕੇਵਲ ਸੱਤਾ। ਸੱਤਾ ਤੋਂ ਬਾਅਦ ਜਦੋਂ ਇਹ ਐਮਐਲਏ ਐਮਪੀ ਬਣ ਜਾਂਦੇ ਨੇ, ਉਦੋਂ ਬਾਅਦ ਲੋਕਾਂ ਦੇ ਮਸਲਿਆਂ ਦਾ ਕੋਈ ਲੱਲਾ ਖਾਖਾ ਹੀ ਨਹੀਂ ਰਹਿੰਦਾ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਵੀ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ ਵੋਟਾਂ ਸਮੇਂ ਤਰ੍ਹਾਂ ਤਰ੍ਹਾਂ ਦੇ ਝੂਠੇ ਵਾਅਦੇ ਕਰਕੇ, ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਦੇਖੋ, ਦਿੱਲੀ ਇੱਕ ਪੜ੍ਹਿਆ ਲਿਖਿਆ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਟੇਟ ਹੈ ਤੇ ਉਹਦੇ ਵਿੱਚ ਵੀ ਦੇਖੋ ਬੀਜੇਪੀ ਦੀ ਸਰਕਾਰ ਬਣੀ ਹੈ, ਪੂਰੀ ਸ਼ਾਨਦਾਰ ਜਿੱਤ ਹਾਸਲ ਹੋਈ ਹੈ ਬੀਜੇਪੀ ਨੂੰ, ਹੈਟ੍ਰਿਕ ਲਾ ਚੁੱਕਾ ਹੈ ਜੀ ਅਰਵਿੰਦ ਕੇਜਰੀਵਾਲ ਵੱਲੋਂ ਵੀ ਹੈਟ੍ਰਿਕ ਲਾਈ ਜਾ ਚੁੱਕੀ ਹੈ। ਤੇ ਲੇਕਿਨ ਇਹ ਫਿਰ ਸਫਲ ਕਿਵੇਂ ਹੋਈ ਜਾਂਦੇ ਨੇ ਜੀ ਜਿਹੜੇ ਇਹ ਜਿਵੇਂ ਤੁਸੀਂ ਭਾਜਪਾ ਦੇ ਉੱਤੇ ਸਿੱਧਾ ਵਾਰ ਕੀਤਾ ਜੀ ਵੀ ਪੋਲੀਟੀਕਲ ਵਾਰ ਵੀ ਭਾਜਪਾ ਵੱਲੋਂ ਝੂਠੇ ਜਿਹੜੇ ਵਾਅਦੇ, ਭਾਜਪਾ ਨੇ ਕਿਹਾ ਸੀ 15 ਲੱਖ ਰੁਪਏ ਖਾਤਿਆਂ ਦੇ ਵਿੱਚ, ਫਿਰ ਉਹ ਸਫਲਤਾ ਕਿਵੇਂ ਮਿਲ ਜਾਂਦੀ ਹੈ ਜੀ ਉਹਨਾਂ ਨੂੰ? ਪੜ੍ਹੇ ਲਿਖੇ ਲੋਕ ਵੀ ਇਹਨਾਂ ਦੀਆਂ ਗੱਲਾਂ ਚ ਆ ਜਾਂਦੇ ਨੇ।
ਦੇਖੋ, ਜੋ ਜਿਹੜਾ ਪੋਲੀਟੀਕਲ ਮਾਹੌਲ ਆ, ਜੋ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕੁਝ ਸਮੇਂ ਤੱਕ ਸਿਆਸੀ ਪਾਰਟੀਆਂ ਨੇ ਲੋਕਾਂ ਦੀ ਨਬਜ਼ ਤੇ ਹੱਥ ਰੱਖਿਆ ਤੇ ਉਹਨਾਂ ਦਾ ਕੋਈ ਕਿਰਦਾਰ ਸੀ, ਪਰ ਅੱਜ ਜਿਹੜਾ ਹੈਗਾ ਇਹ ਸਿਆਸੀ ਪਾਰਟੀਆਂ ਨਹੀਂ ਚਲਾ ਰਹੀਆਂ ਇਹਨਾਂ ਨੂੰ, ਇਹਨਾਂ ਨੂੰ ਜਿਹੜੇ ਕਾਰਪੋਰੇਟ ਜਗਤ ਚਲਾ ਰਿਹਾ। ਇਹ ਮਤ ਸਮਝੋ ਵੀ ਮੋਦੀ ਆ ਜਿਹੜਾ ਉਹ ਸੱਤਾ ਚਲਾ ਰਿਹਾ, ਇਹਨੂੰ ਅਡਾਨੀ ਅੰਬਾਨੀ ਚਲਾ ਰਹੇ ਨੇ। ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਵੀ ਉਹਨਾਂ ਦੇ ਪੈਸੇ ਨਾਲ ਚੱਲਦੇ ਆ। ਸੋ ਜਿਹਦਾ ਖਾਈਏ ਉਹਦਾ ਗੁਣ ਗਾਈਏ। ਇਹ ਪੈਸਾ ਕਿੱਥੋਂ ਆਉਂਦਾ ਚੋਣਾਂ ਦੇ ਵਿੱਚ, ਕਿਹੜੇ ਸਾਧਨ ਵਸੀਲੇ ਵਰਤਦੇ ਨੇ, ਉਹ ਵਰਤ ਕੇ ਹੀ ਸਾਰਾ ਕੁਝ ਕੀਤਾ ਜਾ ਰਿਹਾ। ਇਸ ਲਈ ਪੜ੍ਹੇ ਲਿਖੇ ਲੋਕਾਂ ਦੀ ਗੱਲ ਕਰ ਲਈਏ। ਦੂਜਾ, ਜਿੰਨੀ ਦੇਰ ਤੱਕ ਲੋਕਾਂ ਦੇ ਮੁੱਦਿਆਂ ਤੇ, ਜਿਹੜੇ ਮੁੱਦੇ ਸਾਂਝੇ ਨੇ, ਮੈਂ ਗਿਣਿਆ ਰੁਜ਼ਗਾਰ ਦਾ ਮੁੱਦਾ, ਹੈਲਥ ਦਾ ਮੁੱਦਾ, ਸਿਹਤ ਸੇਵਾਵਾਂ ਦਾ ਮੁੱਦਾ, ਭ੍ਰਿਸ਼ਟਾਚਾਰ ਦਾ ਮੁੱਦਾ, ਅਮਨ ਕਾਨੂੰਨ ਦਾ ਮੁੱਦਾ, ਇਹਦੇ ਤੇ ਇਕੱਠੇ ਹੋ ਕੇ ਕਿਸਾਨ, ਮਜ਼ਦੂਰ, ਦੁਕਾਨਦਾਰ, ਵਪਾਰੀ ਇਹ ਇਕੱਠੇ ਅੰਦੋਲਨ ਨਹੀਂ ਕਰਨਗੇ, ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਲੀਡਰਸ਼ਿਪ, ਅੰਦੋਲਨ ਦੇ ਵਿੱਚੋਂ ਨਿਕਲੀਆਂ ਹੋਈਆਂ ਪਾਰਟੀਆਂ, ਜਥੇਬੰਦੀਆਂ ਉਹੀ ਕੋਈ ਡਿਲੀਵਰ ਕਰ ਸਕਦੀਆਂ ਨੇ। ਇਹ ਤੁਹਾਡੇ ਸਾਹਮਣੇ ਆ ਸਾਡੀ ਹਾਲਤ ਕੀ ਆ। ਪੰਜਾਬ ਦੇ ਵਿੱਚ ਖੇਤੀ 'ਚ ਕਾਰੋਬਾਰ ਨਹੀਂ ਰਿਹਾ। ਪੰਜਾਬ ਦੇ ਵਿੱਚ 3000 ਭੱਠਾ ਚੱਲਦਾ ਸੀ, 3000 ਭੱਠਾ, ਜਿਹਦੇ 'ਚ 4 ਕਰੋੜ ਲੱਖ ਦੇ ਕਰੀਬ ਬੰਦੇ ਸਿੱਧੇ ਕੰਮ ਕਰਦੇ ਸੀ। ਅੱਜ 1500-1600 ਭੱਠਾ ਰਹਿ ਗਿਆ ਜੀ। ਭੱਠੇ ਬੰਦ ਹੋ ਰਹੇ ਨੇ, ਸਮਾਲ ਸਕੇਲ ਇੰਡਸਟਰੀ ਬੰਦ ਹੋ ਰਹੀ ਹੈ, ਖੇਤੀ ਦਾ ਮਾੜਾ ਹਾਲ ਆ, ਦਫ਼ਤਰ ਮਹਿੰਗੇ ਖਾਲੀ ਪਏ ਨੇ, ਸਕੂਲ ਵਿਹਲੇ ਪਏ ਨੇ, ਪ੍ਰਿੰਸੀਪਲ ਹੈ ਨਹੀਂ, ਟੀਚਰ ਹੈ ਨਹੀਂਗਾ, ਉਹਨਾਂ ਦਾ ਮੁੱਦਾ ਨਹੀਂ ਹੈ ਇਹ। ਇਸ ਲਈ ਇਹ ਜਿਹੜੀਆਂ ਬਾਰ-ਬਾਰ ਪੋਲੀਟੀਕਲ ਪਾਰਟੀਆਂ ਬਦਲ ਬਦਲ ਕੇ ਆਉਂਦੀਆਂ ਨੇ, ਇਹਨਾਂ ਮੁੱਦੇ ਕੋਈ ਨਹੀਂ ਹੈ। ਅੱਜ ਅਕਾਲੀ ਪਾਰਟੀ ਦਾ ਦੇਖ ਲਓ, ਉਹ ਲੋਕਾਂ ਦੇ ਮੁੱਦਿਆਂ ਦੀ ਲੜਾਈ ਨਹੀਂ ਲੜ ਰਹੇ, ਉਹਨਾਂ ਦੇ ਆਪਣੇ ਮੁੱਦੇ ਨੇ। ਸੱਤਾ ਤੇ ਕੌਣ ਕਾਬਜ਼ ਹੁੰਦਾ, ਕੌਣ ਚੌਧਰੀ ਬਣਦਾ ਹੈਗਾ, ਇਸ ਕਰਕੇ ਲੋਕਾਂ ਦੇ ਮੁੱਦੇ ਨੇ ਜਿਹੜੇ, ਲੋਕਾਂ ਦੇ ਮਸਲੇ ਨੇ ਜਿਹੜੇ, ਉਹਨਾਂ ਨੂੰ ਲੈ ਕੇ ਲੋਕਾਂ 'ਚ ਜਾਣਾ, ਲੋਕਾਂ ਨੂੰ ਇਕੱਠੇ ਕਰਨਾ, ਇਹ ਅੱਜ ਸਮੇਂ ਦੀ ਲੋੜ ਆ। ਅਸੀਂ ਸਮਝਦੇ ਹਾਂ ਵੀ ਅੱਜ ਪਿੰਡ ਬਚਾਉਣਾ ਤਾਂ ਸਾਰੇ ਪਿੰਡ ਨੂੰ ਇਕੱਠਾ ਕਰਨਾ ਪਊਗਾ। ਮਜ਼ਦੂਰ, ਕਿਸਾਨ, ਦੁਕਾਨਦਾਰ ਸਭ ਇਕੱਠੇ ਕਰਨੇ ਪੈਣਗੇ। ਪੰਜਾਬ ਬਚਾਉਣਾ ਤੇ ਸ਼ਹਿਰੀ ਲੋਕ ਨੇ ਜਿਹੜੇ, ਜਿਹੜੇ ਮੰਦੇ ਦਾ ਮੁਕਾਬਲਾ ਕਰ ਰਹੇ ਨੇ, ਉਹਨਾਂ ਨੂੰ ਨਾਲ ਲੈਣਾ ਪਊਗਾ। ਪੰਜਾਬ ਅੱਜ 18ਵੇਂ ਨੰਬਰ ਤੇ ਆ ਗਿਆ ਹੈਗਾ। ਪੰਜਾਬ ਦੇ ਵਿੱਚ ਨਸ਼ਿਆਂ ਦਾ ਤੁਸੀਂ ਦੇਖ ਰਹੇ ਹੋ, ਦਰਿਆ ਵਗ ਰਿਹਾ। ਨਸ਼ੇ ਸਾਰੀਆਂ ਪਾਰਟੀਆਂ ਦੇ ਰਾਜ 'ਚ ਚੱਲੇ ਨੇ ਤੇ ਮਾਫੀਆ ਹੈਗਾ ਕੰਮ ਕਰ ਰਿਹਾ। ਮਾਈਨਿੰਗ ਦਾ ਸਵਾਲ ਆ, ਇਹ ਅਕਾਲੀਆਂ ਵੇਲੇ ਵੀ ਸੀ, ਕਾਂਗਰਸ ਵੇਲੇ ਸੀ, ਅੱਜ ਵੀ ਮਾਫੀਆ ਕਰ ਰਿਹਾ। ਉਹ ਮਾਫੀਆ, ਉਹ ਕਾਰਪੋਰੇਟ ਅਦਾਰੇ ਹੀ ਇਹਨਾਂ ਲੋਕਾਂ ਨੂੰ ਚੁਣਦੇ ਨੇ। ਇਹਨਾਂ ਜਿਹੜੇ ਐਮਐਲਏ ਨੇ, ਐਮਪੀ ਨੇ, ਬਹੁਤਾਂ ਦਾ ਲੈਵਲ ਹੀ ਹੈ ਨਹੀਂ, ਪੱਧਰ ਹੀ ਹੈ ਨਹੀਂਗਾ। ਉਹਨਾਂ ਤਾਂ ਸਮਝੇ ਵੀ ਪੈਰ ਥੱਲੇ ਬਟੇਰਾ ਆ ਗਿਆ, ਹੁਣ ਜੋ ਕੁਛ ਅਸੀਂ ਇਕੱਠਾ ਕਰਨਾ ਕਰ ਲਈਏ। ਇਸ ਲਈ ਇੱਕ ਜਾਗਰਤੀ ਦੀ, ਲੋਕਾਂ ਨੂੰ ਸਮਝਾਉਣ ਦੀ ਵੀ ਸਾਡੀ ਲੜਾਈ ਕੀ ਆ, ਲੋਕਾਂ ਨੂੰ ਦੋਸਤਾਂ ਤੇ ਦੁਸ਼ਮਣਾਂ ਦੀ ਪਹਿਚਾਣ ਕਰਾਉਣ ਦੀ ਲੋੜ ਆ, ਜਿਹੜੀ ਗੱਲਾਂ ਨਾਲ ਨਹੀਂ ਹੋਣੀ ਵੀ ਮੈਂ SocialMedia ਤੇ ਕਹਿਤਾ। ਸਾਨੂੰ ਲੋਕਾਂ 'ਚ, ਸੱਥਾਂ 'ਚ, ਪਿੰਡਾਂ ਜਾਣਾ ਪਊਗਾ। ਕੁਛ ਕਹੀਏ, ਕੁਛ ਸੁਣੀਏ, ਆਪਣੀ ਗੱਲ ਕਹਾਂਗੇ, ਲੋਕਾਂ ਦੀ ਸੁਣਾਂਗੇ, ਫਿਰ ਇਕੱਠੇ ਹੋ ਕੇ ਪੰਜਾਬ ਨੂੰ ਪੈਰਾਂ ਤੇ ਸਿਰ ਖੜਾ ਕਰਾਂਗੇ। ਇਹ ਮਤਲਬ ਅੱਜ ਸਮਾਂ ਜਿਹੜਾ ਮੰਗ ਕਰਦਾ।
ਪ੍ਰਧਾਨ ਜੀ, ਇੱਕ ਲਾਸਟ ਪੁੱਛਣਾ ਚਾਹੁੰਦੇ ਆ, ਜਿਵੇਂ ਤੁਸੀਂ ਕਹਿੰਦੇ ਹੋ ਵੀ ਅਸੀਂ ਬੜੇ ਵੱਡੇ ਵੱਡੇ ਯਤਨ ਹੁਣ ਤੱਕ ਕਰ ਚੁੱਕੇ ਹਾਂ, ਤੇ ਲੇਕਿਨ ਜਿਹੜੇ ਉਹ ਸਾਡੇ ਆਪਾਂ ਮੰਗ ਪੱਤਰ ਦਿੰਦੇ ਆ ਜੀ, ਉਹ ਰੱਦੀ ਦੀ ਟੋਕਰੀ ਤੱਕ ਸੀਮਿਤ ਰਹਿ ਜਾਂਦੇ ਨੇ। ਫਿਰ ਕੀ ਐਸਾ ਕਰਨਾ ਚਾਹੀਦਾ ਵੀ ਜਿਹਦੇ ਨਾਲ ਆਪਾਂ ਨੂੰ ਸਫਲਤਾ ਮਿਲੇ?
ਦੇਖੋ, ਤੁਹਾਨੂੰ ਜਿਹੜਾ ਭਵਿੱਖ 'ਚ ਆਪਾਂ, ਪਾਸਟ 'ਚ ਆਪਾਂ ਦੇਖਿਆ, ਕਿਸਾਨ 2 ਦਿਨ ਲਈ ਦਿੱਲੀ ਗਏ ਸੀ 26-27 ਨਵੰਬਰ ਨੂੰ। ਮੈਂ ਉਸ ਦਿਨ ਪਹਿਲਾਂ 'ਚ ਸੀ ਜਦੋਂ ਅਸੀਂ ਜਾ ਕੇ ਉੱਥੇ ਮੋਰਚਾ ਲਾਇਆ ਹੈਗਾ। 13 ਮਹੀਨੇ ਉਹ ਬਾਰਡਰ ਤੇ ਬੈਠੇ। ਸਰਕਾਰ ਨੇ ਕੋਈ ਕਸਰ ਨਹੀਂ ਛੱਡੀ ਅੰਦੋਲਨ ਤੋੜਨ ਦੀ, ਹਿੰਦੂ ਸਿੱਖ ਦਾ ਬਣਾਉਣ ਦੀ, ਮਾਓਵਾਦੀਆਂ ਦਾ ਬਣਾਉਣ ਦੀ, ਵੰਡੀਆਂ ਪਾਉਣ ਦੀ, ਬੰਦੇ ਖਰੀਦਣ ਦੀ, ਏਜੰਸੀਆਂ ਛੱਡਣ ਦੀ। ਪਰ ਜਦੋਂ ਲੋਕਾਂ ਦਾ ਸਮਰਥਨ ਮਿਲ ਗਿਆ ਸਾਰੇ ਪੰਜਾਬ ਦੇ ਦਾ, ਦੇਸ਼ ਦਾ ਵੀ ਤੇ ਬਾਹਰੋਂ ਵੀ ਸਮਰਥਨ ਮਿਲ ਗਿਆ, ਤਾਂ ਮੋਦੀ ਨੂੰ ਪਿੱਛੇ ਹਟਣਾ ਪਿਆ। ਉਹ ਤਜਰਬਾ ਦੱਸਦਾ ਵੀ ਅੱਜ ਇਕੱਲਾ ਇਕੱਲਾ ਵਰਗ ਲੜ ਕੇ ਕੋਈ ਵੱਡੀ ਪ੍ਰਾਪਤੀ ਨਹੀਂ ਕਰ ਸਕਦਾ। ਜੇ ਕਿਸਾਨ ਮੋਰਚੇ ਦੀ ਤਿੰਨ ਕਾਨੂੰਨ ਵਾਪਸ ਹੋਏ ਨੇ ਤਾਂ ਉਹਨੂੰ ਬੜਾ ਵੱਡਾ ਸਮਰਥਨ ਸੀ। ਅੱਜ ਵੀ ਜਿਹੜੀ ਲੜਾਈ ਲੜੀ ਜਾ ਰਹੀ ਹੈ, ਇਕੱਲੇ ਮਜ਼ਦੂਰ, ਮਨਰੇਗਾ ਦਾ ਜਿਹੜਾ ਕੰਮ ਆ, ਇਕੱਲੇ ਮਜ਼ਦੂਰ ਨਹੀਂ ਲੜ ਸਕਦੇ। ਇਹ ਪਿੰਡ ਦੇ ਕਿਸਾਨ ਦਾ ਅਸੀਂ ਕਹਿੰਦੇ ਵੀ ਇਹਨੂੰ ਖੇਤੀ 'ਚ ਲਾਗੂ ਕਰੋ, 5 ਏਕੜ ਤੱਕ ਦੀ ਖੇਤੀ ਲਾਗੂ ਕਰੋ। ਜੇ 700 ਰੁਪਏ ਦਿਹਾੜੀ ਹੈ, 500 ਰੁਪਏ ਸਰਕਾਰ ਦੇਵੇ, 200 ਕਿਸਾਨ ਦੇਵੇ, ਉਹਦੇ ਨਾਲ ਆਰਗੈਨਿਕ ਖੇਤੀ ਹੋਊਗੀ, ਪਿੰਡ 'ਚ ਪੈਸਾ ਆਊਗਾ, ਪੈਸਾ ਆਊਗਾ, ਦੁਕਾਨਾਂ ਚੱਲਣਗੀਆਂ, ਦੁਕਾਨਾਂ ਚੱਲਣਗੀਆਂ, ਬੰਦ ਪਈਆਂ ਫੈਕਟਰੀਆਂ ਚੱਲਣਗੀਆਂ, ਰੁਜ਼ਗਾਰ ਮਿਲੂਗਾ। ਇਹ ਇੱਕ ਬੜਾ ਵੱਡਾ ਮੁੱਦਾ ਹੈਗਾ, ਜਿਹਨੂੰ ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਬ੍ਰਿਜ ਦਾ ਕੰਮ ਕਰੀਏ, ਸਾਰੇ ਪਿੰਡ ਨੂੰ ਇਕੱਠਾ ਕਰ ਦਈਏ, ਸਾਰੇ ਪੰਜਾਬ ਨੂੰ ਇਕੱਠਾ ਕਰ ਦਈਏ, ਪੰਜਾਬ ਦੇ ਮੁੱਦਿਆਂ ਦੇ ਉੱਤੇ ਇੱਕ ਬੜਾ ਵੱਡਾ ਸੰਘਰਸ਼ ਹੈ ਜਿਹੜਾ ਹੋਵੇ, ਉਹਦੀ ਅਸੀਂ ਤਿਆਰੀ 'ਚ ਹਾਂ।
ਬਹੁਤ ਧੰਨਵਾਦ ਪ੍ਰਧਾਨ।
ਮਿਹਰਬਾਨੀ।